ਮੇਰੇ ਤੋਂ ਠੰਡ ਨਾ ਹੁੰਦੀ ਹੋਵੇ, ਮੈਂ ਥੋੜਾ ਪਾਣੀ ਵਾਲਾ ਕੰਮ ਜ਼ਿਆਦਾ ਕਰਦੀ ਸੀ, ਤਾਂ ਕਰਕੇ ਹੁਣ ਐਤਕੀ ਕੱਪੜੇ ਮੰਮੀ ਨੇ ਧੋਏ ਨੇ। ਇਹਨੂੰ ਫੀਵਰ ਹੋ ਗਿਆ ਸੀ ਤੇ ਇਹ ਬਹੁਤ ਜ਼ਿਆਦਾ ਰੋਈ ਜਾਂਦਾ ਪਿਆ ਸੀ, ਕਿਸੇ ਕੋਲ ਕਾਬੂ ਨਹੀਂ ਸੀ ਆ ਰਿਹਾ ਇਹ ਇੱਧਰ। ਤੇ ਹੁਣ ਜਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕੰਮ ਕੁਮ ਸਾਰਾ ਖਤਮ ਕਰ ਲਿਆ ਸੀ ਛੇਤੀ, ਸਾਰਾ ਨਿਬੜ ਗਿਆ ਤਕਰੀਬਨ। ਤੇ ਹੁਣ ਮੈਂ ਜਾਣਾ ਹੈ ਡੈਡੀ ਦੇ ਨਾਲ, ਥੋੜਾ ਕੰਮ ਹੈ। ਉਹ ਮੇਰੀ ਸਿਮ ਬੰਦ ਹੋ ਗਈ ਸੀ, ਕਾਫੀ ਟਾਈਮ ਦੀ ਚੱਲਦੀ ਪਈ ਹੈ ਤੇ ਹੁਣ ਉਹ ਚੱਲ ਨਹੀਂ ਰਹੀ ਹੈਗੀ, ਤਾਂ ਕਰਕੇ ਹੁਣ ਉਹ ਚੇਂਜ ਕਰਵਾ ਕੇ ਲੈ ਕੇ ਆਣੀ ਹੈ। ਨੰਬਰ ਸੇਮ ਰਹੇਗਾ, ਬਸ ਸਿਮ ਚੇਂਜ ਕਰਵਾਉਣੀ ਹੈ ਤੇ ਉਹਦੇ ਲਈ ਮੈਨੂੰ ਨਾਲ ਜਾਣਾ ਪੈਣਾ। ਤੇ ਮੈਂ ਤੇ ਡੈਡੀ ਉੱਥੇ ਚੱਲੇ ਹਾਂ, ਡੈਡੀ ਨੂੰ ਕੋਈ ਹੋਰ ਕੰਮ ਸੀ ਸੁਵਿਧਾ ਸੈਂਟਰ, ਉੱਥੇ ਜਾਣਾ ਉੱਧਰ। ਤੇ ਫਿਲਹਾਲ ਨੰਨੂ ਗਈ ਹੈ ਸਕੂਲ, ਬਾਕੀ ਸਾਰੇ ਕੰਮਾਂ ਕਾਰਾਂ ਤੇ ਗਏ ਨੇ ਤੇ ਅਸੀਂ ਨਹਾ ਧੋ ਕੇ ਰੈਡੀ ਹੋ ਚੁੱਕੇ ਹਾਂ। ਤੇ ਅਧਿਰਾਜ ਵੀ ਰੈਡੀ ਹੋ ਗਿਆ ਨਹਾ ਕੇ।
ਪੈਸੇ ਦੇਣੇ ਪਤਾ ਨਹੀਂ।
ਇੱਧਰ ਡੈਡੀ ਵੀ ਤਿਆਰ ਹੋ ਗਏ ਨੇ ਤੇ ਆ ਕਾਕੇ ਨੂੰ ਤਿਆਰ ਕਰਕੇ ਚੱਲੀ ਆ ਮੈਂ। ਆ ਵੇਖੋ ਇੱਧਰ ਆਦੀ ਓਏ, ਵਾਲ ਖਰਾਬ ਕਰ ਲੈਂਦਾ, ਮੈਂ ਇੰਨੇ ਵਧੀਆ ਵਾਲ ਬਣਾਉਣੀ ਆ ਇਹਦੇ।
ਚੋਚੂ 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 ਓਏ ਓਏ, ਐਵੇਂ ਵੇਖਦਾ, ਇਹ ਵੇਖਦਾ, ਇਹ ਲਾਲਾ ਤੇਰਾ ਗੰਦਾ ਜਿਹਾ।
ਓਏ
ਉਹ ਕਹਿੰਦੀ ਅੱਬਾ ਲੈ ਜਾਂਦਾ ਥੱਲੇ ਤੇ ਉਹ ਨਾਲ ਆਪਣੀ ਗੋਦੀ 'ਚ ਬਿਠਾ ਲੈਂਦਾ ਤੇ ਫੋਨ ਵੇਖਦਾ ਤੇ ਇਹਨੂੰ ਇਹ ਵੀ ਵੇਖਦਾ ਨਾਲ।
ਹਾਂ, ਕੁੱਟ ਬੜੀ ਪੈਣੀ, ਨੰਨੂ ਨਾਲ ਵੀ ਵੇਖਦਾ ਹੈ ਤੇ ਊਣੇ ਨਾਲ ਹੀ।
ਹੋਰ ਕਿੰਨਾ ਮੋਬਾਈਲ ਵੇਖਣ ਲੱਗ ਪਿਆ।
ਨਾ ਇਹਨੂੰ ਨਾ ਵਿਖਾਇਆ ਕਰੋ ਮੋਬਾਈਲ ਨਾ, ਅੱਗੇ ਤੇ ਕੁੜੀਆ ਬਸ ਹੀ ਉਹ ਖਹਿੜਾ ਨੀ ਛੱਡਦੀ। ਮੈਂ ਤੇ ਖਹਿੜਾ ਛਡਾਉਣਾ ਇਹਨੇ ਲਾ
ਹੋਰ ਕੀ।
ਮੋਬਾਈਲ ਵੇਖਣੀ ਏ ਤੂੰ?
ਲੈਣਾ ਇਹਨੂੰ।
ਮੋਬਾਈਲ ਵੇਖਣੀ ਏ ਗੰਦੀਏ ਜੀਏ? ਮੋਬਾਈਲ ਵੇਖਣੀ ਏ ਤੂੰ? ਤੂੰ ਮੋਬਾਈਲ ਵੇਖਣੀ ਏ? ਮੋਬਾਈਲ ਵੇਖਣੀ ਏ ਤੂੰ ਗੰਦੀਏ ਜੀਏ? ਇਹ ਮੇਰੀ ਥੋੜੀ ਗੰਦੀਏ, ਮੋਬਾਈਲ ਵੇਖਣਾ ਤੂੰ? ਹੱਤ ਤੇਰੀ ਮਾਂ ਨੂੰ, ਹੱਤ ਤੇਰੀ ਮਾਂ ਨੂੰ, ਹੱਤ ਤੇਰੀ ਮਾਂ ਨੂੰ, ਹੱਤ ਤੇਰੀ ਮਾਂ ਨੂੰ।
ਤੇ ਹੁਣ ਅਸੀਂ ਇਹ ਚਾਹ ਪੀ ਕੇ ਹਟੇ ਸੀ।
ਹਾਏ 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 ਹਾਏ, ਪੀ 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 ਪੀ।
ਤੇ ਹੁਣ ਮੈਂ ਆਪਣਾ ਆਧਾਰ ਕਾਰਡ, ਡੈਡੀ ਆਧਾਰ ਕਾਰਡ ਲੈਣਾ, ਹੋਰ ਕੀ ਲੈਣਾ?
ਪਹਿਲਾਂ ਆਧਾਰ ਕਾਰਡ ਹੀ ਲੈਣਾ ਬਸ।
ਬਸ।
ਮੋਬਾਈਲ ਐ, ਚੱਲ ਨੰਬਰ ਨਹੀਂ ਚਾਹੀਦਾ ਕੋਈ।
ਠੀਕ ਹੈ।
ਬਾਕੀ ਮੈਂ ਹੀ ਜਾਣਾ ਉਹਦੇ ਉੱਪਰ।
ਤੇ ਆਧਾਰ ਕਾਰਡ ਤੇ ਬਸ ਫੋਨ ਲੈਣਾ। ਫੋਨ ਮੈਂ ਯਾਦ ਨਾਲ ਲੈਣਾ ਕਿਉਂਕਿ ਹਰ ਵਾਰੀ ਫੋਨ ਹੀ ਭੁੱਲ ਜਾਂਦੀ ਹਾਂ ਮੈਂ। ਪਿਆ ਮੇਰਾ ਫੋਨ।
ਗੱਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ ਨਵੇਂ ਵੀਡੀਓ ਵਿੱਚ। ਤੇ ਹੁਣ ਆਪਾਂ ਸਕੂਲੋਂ ਦੇ ਆਏ ਸੀ, ਯੂਨੀਫਾਰਮ ਵੇਖ ਰਹੇ ਉਹਨਾਂ ਦੀ। ਤੇ ਆਉਣ ਲੱਗਿਆ ਮੇਰੇ ਪੈਰ ਤੇ ਸਲੈਂਸਰ ਮੋਟਰਸਾਈਕਲ ਦਾ। ਤੇ ਇਹ ਕਿਵੇਂ ਲੱਗਿਆ ਮੈਂ ਦੱਸਣੀ ਆ ਤੁਹਾਨੂੰ। ਮੈਂ ਨਾ ਕੀ ਕਰ ਰਹੇ ਸੀ?
ਉਹ ਬੰਦ ਕਰ ਦੇ ਨਾ।
ਮੈਨੂੰ ਨਾ ਆਉਣਾ ਸੀ।
ਉਹ ਬੰਦ ਕਰ ਦੇ ਨਾ। ਇੱਧਰ ਬਣਾ, ਇੱਧਰ।
ਮੈਨੂੰ ਤੇ ਇੱਧਰ ਮੇਰੀ ਦਾਦੀ ਤੇ ਇੱਧਰ ਦਾਦੂ।
ਦਾਦੀ ਦੀ ਬਣਾ ਤੇ ਦਾਦੀ ਤੇਰੀ ਬੈਠੀ ਏ।
ਤੇ ਮੈਨੂੰ ਨਾ ਛੋਟੀ ਗਲੀ 'ਚ ਉਤਰਨਾ ਸੀ ਕਿਉਂਕਿ ਨਾ ਮੈਨੂੰ ਚੀਜ਼ੀ ਲੈਣੀ ਸੀ। ਤੇ ਉਤਰਦੇ ਵਕਤ ਨਾ ਮੇਰਾ ਨਾ ਉਤਰਦੇ ਵਕਤ ਨਾ ਮੋਟਰਸਾਈਕਲ ਦਾ ਸਲੈਂਸਰ ਲੱਗ ਗਿਆ ਤੇ ਇਸ ਲਈ ਹੁਣ ਮੈਂ ਲਗਾਈ ਹੈ ਕੋਲਗੇਟ।
ਚਲੋ ਸਰ। ਗਰਮ। ਹਾਂ, ਉਹ ਦਿਖਾ ਨਾ।
ਤੇ ਹੁਣ ਇੱਧਰ ਦਾਦੂ ਦਾਦੀ ਬੈਠੇ ਨੇ।
ਜਲਨ ਜਲਨ ਠੀਕ ਹੋਈ ਹੈ। ਪੰਗੇ ਬਹੁਤ ਲੈਂਦੀ ਹੈ, ਬਹੁਤ ਤੇਜ਼ ਹੈ। ਰਾਹ ਵਿੱਚ ਉੱਤਰ ਕੇ ਮੈਂ ਕੋ ਫੜ ਲੇਗਾ, ਕੁਝ ਹੋ ਜਾਏਗਾ। ਆਂਹਦੀ ਮੈਂ ਚੀਜ਼ ਲੈਣੀ ਹੈ, ਮੈਂ ਇਹ ਚੀਜ਼ ਲੈਣੀ ਹੈ। ਉਹ ਲਾਹਣ ਲੱਗਿਆ, ਸਲੈਂਸਰ ਲੱਗ ਗਿਆ ਗਰਮ। ਹੁਣ ਆ ਕੇ ਫਟਾਫਟ ਅੱਧੀ ਕੋਲਗੇਟ ਪੂਰੀ ਲਿਪਤੀ ਆ ਕੇ, ਉਹ ਮਾੜਾ ਜਿਹਾ ਗਰਮ ਲੱਗਾ। ਇੰਨੀ ਇਹ ਸ਼ੈਤਾਨ ਹੈ, ਇੰਨੀ ਸ਼ੈਤਾਨ, ਤੰਗ ਕਰਦੀ ਹੈ ਹੱਦ ਤੋਂ ਜ਼ਿਆਦਾ।
ਉੱਧਰ ਦਾਦੀ।
ਮੇਰਾ ਸਿਰ ਦਰਦ ਹੁੰਦਾ ਪਿਆ ਬਹੁਤ।
ਤੇ ਹੁਣ ਮੈਂ ਚੱਲਿਆ ਦੁਕਾਨ ਤੇ ਪੈਸੇ ਖਰਚ ਕਰਨ, ਕਿਉਂਕਿ ਨਾ ਮੈਂ ਪੈਸੇ ਵਾਪਸ ਮਿਲ ਗਏ ਸੀ। ਬਾਏ, ਮਿਲਨੇ ਆ ਤੁਹਾਨੂੰ ਨੈਕਸਟ Vlog ਵਿੱਚ। ਓ ਸੌਰੀ, ਉਹਨੇ ਤੇ ਮੇਰੀ ਮੰਮੀ ਵੀ ਖਾਣੀ ਹੈ। ਹੁਣ ਟਿਕ ਸਾਫ਼ ਕਿਉਂ ਨਹੀਂ ਆ ਰਿਹਾ ਕੈਮਰਾ? ਤੇ ਇੱਧਰ ਪਾਠ ਪੜ੍ਹਦੇ ਵੀ ਹੈ। ਮੰਮਾ, ਕੌਣ ਸਾ ਪਾਠ ਪੜ੍ਹਦਾ ਵਾ?
ਜਪਜੀ ਸਾਹਿਬ ਦਾ।
ਜਪਜੀ ਸਾਹਿਬ ਦਾ ਪਾਠ ਪੜ੍ਹਦੇ ਪਏ ਨੇ। ਤੇ ਮਿਲਨੇ ਤੁਹਾਨੂੰ ਨੈਕਸਟ Vlog ਦੇ ਵਿੱਚ, ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਸ਼ਾਮ ਦਾ ਟਾਈਮ ਹੈ, ਅਸੀਂ ਸਿਮ ਵਗੈਰਾ ਲੈ ਕੇ ਆ ਗਏ ਸੀ ਤੇ ਜਦੋਂ ਅਸੀਂ ਆਏ ਆ, ਉਸ ਤੋਂ ਬਾਅਦ ਅਧਿਰਾਜ ਨੇ ਬਹੁਤ ਤੰਗ ਕੀਤਾ। ਇਹਨੂੰ ਫੀਵਰ ਹੋ ਗਿਆ ਸੀ ਤੇ ਇਹ ਬਹੁਤ ਜ਼ਿਆਦਾ ਰੋਈ ਜਾਂਦਾ ਪਿਆ ਸੀ, ਕਿਸੇ ਕੋਲ ਕਾਬੂ ਨਹੀਂ ਸੀ ਆ ਰਿਹਾ ਇਹ ਇੱਧਰ। ਤੇ ਹੁਣ ਜਾ ਕੇ ਪਹਿਲਾਂ ਮੈਂ ਦਵਾਈ ਦੇ ਕੇ ਨਾਲ ਸਵਾਈ ਰੱਖਿਆ, ਫਿਰ ਹੁਣ ਉੱਠਿਆ ਤੇ ਫੇਰ ਰੋਈ ਜਾਂਦਾ ਸੀ, ਫਿਰ ਤਾਂ ਕਰਕੇ ਅਸੀਂ ਦਵਾਈ ਲੈਣ ਗਏ ਆ ਤੇ ਇਹ ਦਵਾਈਆਂ ਲੈ ਕੇ ਆਏ ਆ, ਡਾਕਟਰ ਨੇ ਦਿੱਤੀਆਂ ਕਰੋਸਿਨ ਵਗੈਰਾ ਦੀ। ਤੇ ਹੁਣ ਕੁਛ ਠੀਕ ਹੈ, ਉੱਥੇ ਜਾ ਕੇ ਹੱਸਣ ਲੱਗ ਜਾਂਦਾ।
ਲੈ ਗਏ ਵੀ 20 ਰੁਪਏ ਮਿਲ ਗਏ।
ਤੇ ਇਹ ਵੇਖੋ ਇੱਧਰ, ਬਸ ਇਹਨੇ ਪੈਸਿਆਂ ਤੇ ਜ਼ੋਰ ਰੱਖਿਆ ਹੋਇਆ।
ਮੰਮਾ ਨੇ ਪਰਸ ਤੋਂ
ਵੇਖ ਲਓ।
ਲਾਲਾ।
ਨਹੀਂ।
ਪਾਪਾ ਉਹ ਜਿਹੜੀ ਦਵਾਈ ਆ ਖਾਂਸੀ ਦੀ ਦੇ ਦੀ।
ਖਾਂਸੀ ਦੀ ਕਹਿੰਦਾ, ਹੋਰ ਕੋਈ ਦਵਾਈ ਨਹੀਂ ਦੇਣੀ ਹੈਗੀ।
ਮੈਂ ਜਾ ਰਹੀ ਦੁਕਾਨ ਤੇ।
ਜਿਹੜੀ ਲਿਖੀ ਉਹਨੇ।
ਨਾ, ਬਸ ਬੰਦ।
ਠੀਕ ਹੈ।
ਹਾਂ, ਕਹਿੰਦੇ ਛਾਤੀ ਬਿਲਕੁਲ ਸਾਫ਼ ਹੈ ਉਹਨਾਂ ਦੀ।
ਮੈਨੂੰ ਨਾ
ਠੀਕ ਹੈ।
ਹਾਂ,
ਡਰਾਇੰਗ ਬੁੱਕ ਚਾਹੀਦੀ ਹੈ।
ਤੇ ਮਸ਼ੀਨ ਫਿਰ ਕਾਹਤੋਂ ਲੈਣ ਗਏ?
ਨੱਕ ਵਗੈਰਾ ਹੈਗੀ ਬਸ। ਉਹ ਦੋ ਨਾ ਕਹਿੰਦੇ ਨੱਕ ਦੇ ਵਿੱਚ ਤੇ ਹੈ ਨਾ ਪ੍ਰੋਬਲਮ, ਨਲੀ ਨਿਕਲਦੀ ਹੈ।
ਮੰਮਾ, ਮੁਸਕਾਨ ਬੁਆ ਦੇ ਨਾਲ ਜਾਵਾਂ?
ਨਹੀਂ ਕਿ ਨੱਕ ਕਿਉਂ ਉਹਦੀ ਬੰਦ ਹੋ ਜਾਂਦੀ, ਡਾਕਟਰ ਨੂੰ ਕਹਿਣਾ ਸੀ।
ਜਾ ਉਹ ਆਪਣੇ ਜੋ ਸਾਰਿਆਂ ਦੇ ਹੈ ਫਿਰ।
ਹੁਣ ਮੈਂ ਕੀ ਕਰਾਂ?
ਤੁਹਾਨੂੰ ਹੋਇਆ, ਮੈਨੂੰ ਹੋਇਆ ਸੀ ਪਹਿਲਾਂ, ਨੰਨੂ ਨੂੰ ਹੋਇਆ ਸੀ, ਚਾਚੇ ਨੂੰ ਇਹਦੇ ਨੂੰ ਹੋਇਆ।
ਗਿੰਗ ਲੱਕ ਡਿੰਗ ਡਿੰਗ ਲੱਕ।
ਤੂੰ ਜਿਹੜੀਆਂ ਨਜ਼ਰਾਂ ਲਾਉਂਦੇ ਆ ਨਾ, ਨਜ਼ਰਾਂ ਲੱਗਦੀਆਂ ਏ ਗੰਦੇ ਬੱਚੇ ਨੂੰ।
ਕਾਕੇ ਓਏ ਕਾਕੇ ਸੋਹਣੇ, ਨੱਕ ਵੇਖੋ ਕਿਵੇਂ ਵਗਦਾ ਪਿਆ ਨੱਕ।
ਗੰਦਾ ਹੈ, ਸੋਹਣਾ ਕੋ ਨਹੀਂ ਉਹ, ਇਹ ਗੰਦਾ ਹੈ।
ਇਹ ਬਾਬੂ ਓਏ, ਆਏ ਆਏ ਟੀਮਨੇ।
ਦੇਖਿਆ ਮੰਮੀ ਨੇ ਬਹੁਤ ਨਾ ਇਹ ਟੋਲਿਆ, ਇਹ ਮਾਰਿਆ ਟੋਲਿਆ ਵੇ। ਡਿੰਗਲਾ ਡਿੰਗਲਾ।
ਤੇ ਹੁਣ ਮੈਂ ਸਬਜ਼ੀ ਬਣਾਉਣ ਲੱਗੀ ਆ। ਸ਼ੋਭਨੀ ਨੇ ਕੱਟਤੀ, ਹੁਣ ਮੈਂ ਤੜਕਾ ਲਾਵਾਂ ਸਬਜ਼ੀ ਨੂੰ। ਚਾਹ ਚੂਹ ਨਹੀਂ ਬਣਾਈ ਸੀ ਤੇ ਮੈਂ ਤੇ ਫਿਰ ਉੱਠਦਿਆਂ ਹੀ ਉੱਧਰ ਚਲੇ ਗਈ ਇਹਨੂੰ ਦਵਾਈ ਦਵਾਈ ਦਵਾਉਣ ਵਾਸਤੇ। ਤੇ ਇਹ ਤੇ ਅਜੇ ਕਰਨਾ ਏ ਯਾਰ। ਐ ਹੁਣ ਪਤਾ ਨਹੀਂ ਕਿਹਨੇ ਥੱਲੇ ਜਲਾਇਆ ਕੁਛ ਫੇਰ
ਮੈਂ ਕਰੂੰਗੀ ਇਹਨੂੰ ਛਿੱਲਣ ਲਈ, ਮੈਂ ਹੋ ਗਿਆ ਤੂੰ ਅੱਜ ਸ਼ੁਕਰ ਹੈ ਮੈਂ ਅੱਜ ਕੱਪੜੇ ਧੋਏ ਨੇ ਛੇ ਨੇ।
ਕਿਸੇ। ਹਾਂ, ਅੱਜ ਮੰਮੀ ਨੇ ਕੱਪੜੇ ਧੋਏ ਨੇ ਕਿੰਨੇ ਟਾਈਮ ਬਾਅਦ।
ਰੋਟੀਆਂ ਵੀ ਸਵੇਰੇ ਪਕਾਈਆਂ ਸੀ ਅੱਜ।
ਹਾਂ, ਥੋੜੀਆਂ ਜਿਹੀਆਂ ਰੋਟੀਆਂ ਬਣਾਈਆਂ ਸੀ ਤੇ ਕੱਪੜੇ ਧੋਏ ਸੀ।
ਪਰ ਨਿਆਣਿਆਂ ਦਾ ਪਿੱਛੇ ਇਹਦੇ ਕਰਕੇ ਕੁਛ ਮੈਨੂੰ ਕਰਨਾ ਪੈਂਦਾ ਹੈ। ਇਹ ਹਾਕਮ ਪਿੱਛੇ ਮੈਨੂੰ ਕੁਛ ਕਰਨਾ ਪੈਂਦਾ ਹੁਣ। ਆਹੋ,
ਹਾਂ, ਵੀ ਕਿਤੇ ਮੇਰੇ ਤੋਂ ਠੰਡ ਨਾ ਹੁੰਦੀ ਹੋਵੇ, ਮੈਂ ਥੋੜਾ ਪਾਣੀ ਵਾਲਾ ਕੰਮ ਜ਼ਿਆਦਾ ਕਰਦੀ ਸੀ, ਤਾਂ ਕਰਕੇ ਹੁਣ ਐਤਕੀ ਕੱਪੜੇ ਮੰਮੀ ਨੇ ਧੋਏ ਨੇ।
ਹਾਕਮ ਦੀ ਵਜ੍ਹਾ ਨਾਲ, ਹਾਕਮ ਦੀ ਵਜ੍ਹਾ ਨਾਲ।
ਤੇ ਬਾਕੀ ਚਲੋ ਤੜਕੇ ਤੁੜਕੇ ਲਾਣੇ ਆਪਾਂ ਹੁਣ। ਤੇ ਹੁਣ ਇੱਧਰ ਹੈ ਵੇਖੋ, ਦਾਦੀ ਪੋਤਾ ਖੇਡਦੇ ਪਏ ਨੇ। ਅੰਦਿਆਂ ਦੇ ਪਾਇਆ ਸੀ ਇਹਨੇ ਸਾਨੂੰ।
ਹਾਂਜੀ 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 ਹਾਂਜੀ, ਹਾਂ ਹਾਂ, ਤੁਸੀਂ ਬੜਾ ਤੰਗ ਕਰਦੇ ਪਏ ਹੋ। ਹਾਂ, ਇਹਦਾ ਪਾਪਾ ਵੀ ਤੰਗ ਕਰਦੇ ਸੀ।
ਇਹਨੂੰ ਬੰਦ ਕਰੋ। ਨੰਨੂ ਨੇ ਵੀ ਮੰਮੀ ਐਵੇਂ, ਨੰਨੂ ਨੇ ਇਹ ਤੋਂ ਵੀ ਜ਼ਿਆਦਾ ਤੰਗ ਕੀਤਾ ਹੈ ਨਾ।
ਆਹੋ, ਨੰਨੂ ਨੇ ਵੀ ਬੜਾ ਤੰਗ ਕੀਤਾ ਸੀ।
ਮੈਂ ਕਿਹਾ ਨੰਨੂ ਵਾਰੀ ਤੇ ਮੰਨੀ ਬੜਾ ਬੋਲਦਾ ਹੁੰਦਾ ਸੀ।
ਬੜਾ ਮੰਨੀ ਹੁਣ ਵੀ ਬੋਲਦਾ, ਹੁਣ ਕਿਹੜਾ ਲੈ ਤੈਨੂੰ ਬੋਲਦਾ ਭਲਾ।
ਉਹ ਮੈਨੂੰ ਤਾਂ ਹੁਣ ਕੋਈ ਨਹੀਂ ਬੋਲਦਾ। ਬੜਾ ਮਿੰਨਾ ਹੈ ਸ਼ੋਭਰੀਤ ਨੂੰ ਤੇ ਮੰਮੀ ਨੂੰ ਬੋਲਦਾ ਮੇਰੇ ਬਾਰੇ ਹੁਣ।
ਕਹਿੰਦਾ ਖਾਣਾ ਪੀਣਾ ਬੰਦ ਕਰ ਦੇਣ, ਲੱਸੀ ਨਾ ਅੱਜ ਤੋਂ ਬਾਅਦ ਲਿਆਇਓ, ਦਹੀਂ ਨਾ ਅੱਜ ਤੋਂ ਬਾਅਦ ਘਰ ਚ ਲਿਆਵੇ।
ਨਾ ਮੈਂ ਖਾਵਾਂ ਨਾ ਮੈਂ ਪੀਵਾਂ ਲੱਸੀ ਦਹੀਂ ਹੈ, ਐਵੇਂ ਹੀ ਬਸ ਬੇਮਤਲਬ ਦਾ ਹੀ।
ਹਾਂ, ਆਖੋ ਚਾਚੂ ਕਹਿੰਦਾ ਹਾਕੇ ਵਾਤੇ ਸਾਰਾ ਕੁਝ ਬੰਦ ਕਰ ਦੋ ਹੁਣ। ਆਖੋ ਹਾਕਾ ਪਾ ਲੋ, ਹਾਂ ਹਾਕਮ ਪਾ ਲੋ।
ਭੂਆ ਵੀ ਉਸ ਦਿਨ ਬੋਲਦੇ ਸੀ,
ਆਹੋ, ਭੂਆ ਵੇਖ ਲੈ ਬਿਮਾਰ ਪਈ ਮੰਜੀ ਤੇ ਤਾਂ ਵੀ ਬੋਲਦੀ ਏ। ਕਹਿੰਦੀ ਉਹਨੂੰ ਕਹਿ ਮੂੰਹ ਰੱਖ ਲੈ, ਆਹੋ ਚੀਜ਼ਾਂ ਨਾ ਕੋਈ ਖਾਇਆ ਕਰ, ਪੁੱਤਰ ਪਾਲ ਲੈ। ਆਹੋ ਪੁੱਤਰ ਪਾਲ ਲੈ। ਅੱਛਾ
ਔਖੇ ਮਿਲਦੇ ਨੇ ਕਹਿੰਦੀ।
ਹਾਂ, ਬੜੇ ਔਖੇ ਪੁੱਤਰ ਮਿਲਦੇ ਨੇ, ਬੜੇ ਔਖੇ ਪੁੱਤਰ ਮਿਲਦੇ ਨੇ। ਹਾਂਜੀ
ਤੇ ਮੰਮੀ ਆਪਣੀ ਪਹਿਲਾਂ ਵਾਲੀ ਗੱਲ ਦੱਸਦੇ ਪਏ ਸੀ ਪੁਰਾਣੀ ਇਹਨਾਂ ਵਾਰੀ। ਕੀ ਹੋਇਆ ਸੀ ਮੰਮੀ?
ਹਾਂ, ਇਹ ਵੀ ਏਦਾਂ ਹੀ ਬਿਮਾਰ ਹੋ ਗਿਆ ਤੇ ਉਥੇ ਪਟਿਆਲੇ ਸਨੌਰ ਲੈ ਗਏ ਸੀ ਮੈਂ।
ਇਹਦੇ ਪਾਪਾ? ਹਾਂ।
ਉੱਥੇ ਲੈ ਕੇ ਇਹਨੂੰ ਕਦੇ ਰਜਿੰਦਰਾ ਚ ਤੇ ਕਦੇ ਕਿੱਥੇ ਕਦੇ ਕਿੱਥੇ।
ਫਿਰ ਜਦੋਂ ਮਾੜਾ ਜਿਹਾ ਠੀਕ ਹੋਇਆ ਨਾ, ਇਹਨਾਂ ਚੁੱਕਿਆ ਬੋਰੀ ਬਿਸਤਰਾ, ਸੁੱਖਾ ਮੈਨੂੰ ਛੱਡ ਗਿਆ ਆ ਕੇ ਮਿੰਟਾਂ ਦੇ ਵਿੱਚ ਇੱਥੇ ਲੁਧਿਆਣੇ। ਫਿਰ ਉੱਥੇ ਪਿੰਡ ਲੈ ਗਏ ਤੇ ਪਿੰਡ ਫੇਰ ਢਿੱਲਾ ਹੋ ਗਿਆ। ਤੇ ਪਾਪਾ ਬੀਬੀ ਨੇ, ਪਾਪਾ ਤੇ ਭਾਬੀ ਮੈਨੂੰ ਦੇ ਗਾਲਾਂ ਕੱਢਣ। ਮੈਂ ਕਹਿਣ ਮੁੰਡੇ ਨੂੰ ਕੋਈ ਗੱਲ ਹੋ ਗਈ, ਤੈਨੂੰ ਸਨੌਰ ਛੱਡ ਦਿਆਂਗੇ, ਤੈਨੂੰ ਇੰਜ ਕਰ ਦੇ ਹੈਂ। ਫਿਰ ਉੱਥੇ ਇੱਕ ਡਾਕਟਰ ਸੀ, ਉਹਦੇ ਕੋਲ ਕਾਣਾ ਡਾਕਟਰ ਸੀ ਸਾਡੇ, ਉਹਦੇ ਕੋਈ ਰਾਬ ਆ ਗਿਆ ਗੰਦੀ ਕਿਤੇ ਕਿਤੇ ਲੈ ਗਏ। ਹੁਣ ਇਹ ਹੀ ਇਹਦਾ ਹਾਲ ਨੇ ਇਹਨਾਂ ਵਲਾਦਾਂ ਦਾ, ਕਦੇ ਕਿੱਥੇ ਲੈ ਕੇ ਘੁੰਮਨੇ ਆ, ਕਦੇ ਕਿੱਥੇ ਲੈ ਕੇ ਘੁੰਮਨੇ ਆ। ਆਹੋ ਹਾਂ ਨਾ, ਇੰਨਾ ਰੋਂਦਾ ਪਿਆ ਸੀ ਨਾ, ਇੰਨਾ ਰੋਂਦਾ ਸੀ।
ਹਾਂ, ਜਦੋਂ ਉੱਠੇ ਆ ਨਾ, ਮੈਂ ਉੱਠਦਿਆਂ ਸਾਰ ਪਹਿਲਾਂ ਕਿਹਾ ਵੀ ਇਹਨੂੰ ਲੈ ਚਲੀਏ ਆਪਾਂ, ਜਿਵੇਂ ਆ ਉੱਠ ਕੇ ਰੋਂਦਾ ਪਿਆ ਸੀ।
ਹੋਰ ਡਾਕਟਰ ਕਹਿੰਦਾ ਵੀ ਤੁਹਾਨੂੰ ਸ਼ੌਂਕ ਹੈ ਜਿਹੜਾ ਦੂਜੇ ਦਿਨ ਭੱਜ ਜਾਂਦੇ ਹੋ ਲੈ ਕੇ ਇਹਨੂੰ ਹੀਰੋ ਨੂੰ।
ਡਾਕਟਰ ਕਹਿੰਦਾ ਬੱਚਾ ਤੁਹਾਡਾ ਬਿਲਕੁਲ ਠੀਕ ਹੈ, ਤੁਸੀਂ ਐਵੇਂ ਹੀ ਨਾ ਘਬਰਾਇਆ ਕਰੋ।
ਆਹੋ, ਹਾਂਜੀ ਹਾਂਜੀ।
ਨੰਨੇ, ਤੂੰ ਪੂਰੇ ਕੱਪੜੇ ਕਿਉਂ ਨਹੀਂ ਪਾਉਂਦਾ?
ਬੈਠੀ।
ਨੰਨੇ ਨੰਨੇ ਪਜਾਮੀਆਂ ਪਾ ਪੁੱਤਰ, ਇਹਦੀਆਂ ਪਜਾਮੀਆਂ ਕੱਢ ਲੈ।
ਇਹ ਕੀ ਚੀਜ਼ ਏ? ਇਹਦੀ ਵੇਖੋ ਰਿੰਗ ਹੈ,
ਹੈ, ਇਹਦੀ ਪਜਾਮੀਆਂ ਕੱਢੀਆਂ ਹੁਣ ਨੰਨੂ ਦੀਆਂ। ਸ਼ਬਰੀ ਦੀ ਚਾਹ ਬਣੀ
ਭੂਤ ਵਾਲੀ ਰਿੰਗ ਏ।
ਲਕਸ਼ਮਣ ਦੇ।
ਚਾਹ ਹੁਣ ਮਿੱਠਾ ਕੁਛ ਆਏਗਾ ਤਾਂ ਹੀ ਜਮੀ ਫਿੱਕੀ ਪੀਣੀ ਪੈਣੀ।
ਐਲ ਫਿੱਕੀ ਬਣਾ ਦੇ ਮੰਮੀ ਨੂੰ, ਵੈਸੇ ਵੀ ਪੀ ਲੈਣੀ ਮੰਮੀ ਨੇ।
ਵਾਹ।
ਕੀ ਗੱਲ ਹੁਣ ਫਿੱਕੀ ਨਹੀਂ ਪੀਣੀ?
ਨਹੀਂ, ਮਾੜਾ ਜਿਹਾ ਪਾ।
ਵੇਖਿਆ ਵੇਖਿਆ
ਚੱਲ ਹੁਣ ਤੜਕਾ ਲਾ ਲੈ ਬਸ। ਆਓ ਆਓ ਆ।
ਜੀ। ਤੇ ਹੁਣ ਆਇਆ ਕਿਰਨਾ ਆਂਟੀ ਨੇ ਜਾਣਾ ਪਿੰਡ ਤੇ ਅੱਜ ਫੇਰ ਆਪਣੀ ਸ਼ੋਪਿੰਗ ਵਿਖਾਣ ਆਏ ਨੇ ਸਾਨੂੰ। ਤੇ ਇਹ ਸ਼ਾਲ ਲੈ ਕੇ ਆਏ ਨੇ ਗਰਮ, ਇਹ ਜ਼ਿਆਦਾ ਵਧੀਆ ਨੇ।
ਹੈ ਨਹੀਂ, ਰੱਖੀਆਂ ਹੀ ਸਭ ਖਤਮ ਕਰ
ਇਹ ਸ਼ਾਲ ਚੈੱਕ ਕਰੋ ਕਿੰਨੇ ਸੋਹਣੇ ਨੇ ਇਹ ਵਾਲੇ।
ਜਿੰਨੀਆਂ ਸਭ ਬੰਨ ਬੁੰਨ ਕੇ ਸਭ
ਤੇ ਇਹ
ਐਵੇਂ ਵਿਖਾਉਂਦੇ ਨੇ ਦੁਕਾਨਾਂ ਵਾਲੇ।
ਉਹਦੇ ਦੇਤੀਆਂ, ਉਹ ਆਏ ਨਹੀਂ ਕੋਈ ਜ਼ਿਆਦਾ ਰੱਖ ਲੈਣੀਆਂ, ਗੁੱਛੇ ਦੇ ਗੁੱਛੇ ਬੰਨ ਕੇ ਸੱਟ ਦੇ ਬਸ।
ਹਾਂ, ਇਹ ਵੇਖੋ ਇੱਧਰ ਸੋਹਣੇ ਸ਼ਾਲ ਨੇ।
ਸ਼ਾਲ ਬੜਾ
ਸਾਰੇ ਹੀ ਸੱਟ ਸੁੱਟਦੇ ਨੇ ਸਾਰੇ, ਜਿੰਨੇ ਬੋਰਡ ਬਾੜ ਜਿੰਨੇ ਪਏ ਸਭ ਸੱਟ
ਤੁਸੀਂ ਲੈ ਆਇਓ, ਮੈਂ
600 ਕਾ।
ਦਿੰਦੇ ਨੇ।
ਇਹ ਆ ਗਿਆ ਮੇਰਾ
ਤੁਸੀਂ ਆਪਣੇ ਲਈ ਲਿਆਓ, ਮੈਂ ਕਿਹਾ।
ਵੀ ਆ ਸਾਲ ਵਾਲਾ ਹੁਣ ਐਤਕੀ ਆਇਆ ਨਹੀਂ। ਕਿੰਨਾ ਸ਼ਾਲ ਜ਼ਿਆਦਾ ਵਧੀਆ ਇਹ ਪੰਟਾ।
वही ना कह रहा है ये 800, 850, 900 मांग रहा है।
ਹਾਂ, ਇਹ ਵੇਖੋ ਕਢਾਈ ਬਹੁਤ ਸੋਹਣੀ ਹੈ ਇਹਦੀ। ਇਹ ਹੈਂਡ ਵਰਕ ਕੀਤਾ ਹੋਇਆ ਸਾਰਾ।
ये कोटी कोटी ले आके इसको मोती चिपकाने लगी। अच्छा।
ਹਾਂ, ਇਹ ਆਪ ਮੋਤੀ ਚਿਪਕਾਏ ਨੇ, ਮੁਸਕਾਨ ਪ੍ਰੋਫੈਸ਼ਨਲ ਬਣਦੀ ਜ਼ਿਆਦਾ।
और मोती बना दी, चिपका दी थी।
ਇਹ ਗਰਮ ਕੋਟੀ ਹੈ ਨਾ। ਹਾਂ,
ये भी गीला है।
ਇਹ ਮੁੱਲ ਮੰਗਾਇਆ ਉਹਨੇ,
ਤੇ ਇਹ ਮੁਸਕਾਨ ਲਈ ਲੈ ਕੇ ਆਏ ਨੇ ਇਹ ਲੋਅਰ ਟੀ-ਸ਼ਰਟ ਤੇ ਇਹ ਸੂਟ ਵਗੈਰਾ ਆਪਣੇ ਲੈਣ ਦੇਣ ਲਈ।
ਮੁੱਲ ਮੰਗਾਇਆ।
ਚਲੋ
ਘੁਮਾ ਲਿਆ ਉਹਨੂੰ ਮਾੜਾ ਜਿਹਾ, ਪਰ ਨਹੀਂ ਪਜਾਮੀ ਪਾਈ, ਪਜਾਮੀ ਪਾ ਲਈ ਉਹਨੇ।
ਇੱਧਰ ਵੇਖੋ।
ये तो पूरा दिहाड़ी घूमते रहता है, ये पूरा दिहाड़ी, ये पूरा दिहाड़ी घूमता है मेरे साथ।
ਇਹ ਲੈ, ਇਹ ਕੱਪੜਾ ਲਪੇਟ ਲੈਣਾ। ਫੜੀ, ਲੱਤਾਂ ਦਾ ਕੱਪੜਾ ਲਪੇਟ।
हाँ।
ਫੜੀ ਅਸਲਮ, ਜਾਂ ਘੁਮਾ ਲੈ ਮਾੜਾ ਜਿਹਾ ਬਾਹਰ, ਗਲੀ ਚ ਘੁਮਾ ਲੈ ਥੋੜਾ ਜਿਹਾ, ਪਰ ਕਿਸੇ ਨੂੰ
ला ला। हाँ।
ਤੇ ਮੇਰਾ ਹੋਏ ਹੋਏ ਵੱਜਿਆ ਦਰਵਾਜ਼ਾ, ਤੜਕਾ ਮੇਰਾ ਜਲ ਗਿਆ ਬਾਈ।
ਫੜਾਈ ਨਾ।
ਹਾਏ, ਕਿੰਨੀ ਜ਼ੋਰ ਕੇ ਦਰਵਾਜ਼ਾ ਵੱਜਿਆ ਮੇਰੇ ਬਾਂਹ ਤੇ। ਹਰ ਵਾਰ ਦਾ ਕੰਮ ਹੈ ਵੈਸੇ, ਮੈਂ ਹਮੇਸ਼ਾ ਟਕਰਾਉਂਦੀ ਰਹਿੰਦੀ ਹਾਂ, ਕਦੇ ਕਹਿਣਾ ਕਦੇ ਕਹਿਣਾ।
ਤੇ ਹੁਣ ਮੈਂ ਤੜਕਾ ਲਾ ਕੇ ਸਬਜ਼ੀ ਨੂੰ, ਬਾਕੀ ਅਪਡੇਟ ਬਾਅਦ 'ਚ ਦਿੰਦੇ ਆ।
ਹਾਂਜੀ, ਤੇ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀ। ਤੇ ਆਪਾਂ ਹੁਣ ਘਰ ਆ ਚੁੱਕੇ ਹਾਂ ਤੇ ਪਰਨਾ ਬੰਨ੍ਹ ਕੇ ਤੇ ਹੁਣ ਆਪਾਂ ਲੱਗੇ ਹਾਂ ਬੂਟਿਆਂ ਨੂੰ ਸੈੱਟ ਕਰਨ, ਯਾਨੀ ਕਿ ਗਮਲਿਆਂ 'ਚ ਪਾਉਣ ਲੱਗੇ ਹਾਂ, ਠੀਕ ਹੈ। ਤੇ ਡੈਡੀ ਦੀ ਹੈਲਪ ਦੇ ਨਾਲ, ਕਿਉਂਕਿ ਇਕੱਲਿਆਂ ਦੇ ਵੱਸ ਦਾ ਕੰਮ ਹੈ ਨਹੀਂ। ਤੇ ਡੈਡੀ ਵੀ ਥੱਕੇ ਟੁੱਟੇ, ਡੈਡੀ ਨੇ ਵੀ ਕੁਛ ਨਹੀਂ ਕੀਤਾ। ਫਿਰ ਹੁਣ ਡੈਡੀ ਦੇ ਨਾਲ ਲੱਗ ਕੇ ਆਪਾਂ ਦੇਖਦੇ ਹਾਂ, ਸਿਸਟਮ ਜਿਹਾ ਕਰਦੇ ਹਾਂ ਕੋਈ, ਠੀਕ ਹੈ ਜੀ। ਮਨੀ ਆ ਜਾ ਓਏ, ਚੱਲ।
ਚਲੋ।
ਲਓ ਜੀ, ਇਹ ਥੱਲੇ ਹੀ ਪਿਆ ਸੀ ਵਿਚਾਰਾ, ਹੁਣ ਉੱਤੇ ਲਿਆਂਦਾ। ਚੱਕੋ। ਆਹਾ, ਕੀ ਬਾਤ।
ਆ ਮਿੱਟੀ ਕੱਢੀ ਵਿੱਚ ਹੈ ਨਾ, ਇਹ ਲੰਬੇ ਮੱਲੜ ਵਾਲੀ ਮਿੱਟੀ ਹੈ।
ਹਾਂ, ਇਹ ਮੱਲੜ ਵਾਲੀ ਹੈ, ਇਹ ਮੱਲੜ ਸੀਗਾ ਉਹਦੇ ਨਾਲ ਹੀ।
ਉਹ ਗਮਲਾ ਤੇ ਇਹ ਗਮਲਾ ਇਹ ਖਾਲੀ ਕਰਕੇ ਮਿੱਟੀ ਉਹ ਉੱਥੇ ਸੱਟ ਕੇ ਆਣੀ, ਫਿਰ ਮੋਟਰ ਸਾਰੀ ਆਉਣਗੇ।
ਹਾਂ, ਸੱਟ ਆਵਾਂਗੇ, ਪਰ ਉਹ ਫਿਰ ਲਿਆਵਾਂਗੇ ਨਾ ਦੂਜੇ ਬੀਜ ਲਿਆ ਕੇ ਲਾਵਾਂਗੇ। ਇਹ ਸੁੱਕ ਗਿਆ ਯਾਰ ਬੂਟਾ, ਹੈ ਹੈ ਹੀ ਇਦਾਂ ਹੈ।
ਕਿਹੜਾ? ਨਹੀਂ ਨਹੀਂ, ਇਹ ਸੁੱਕਿਆ ਕਿੱਥੇ? ਇੱਦਾਂ ਹੀ ਹੈ।
ਇਹ ਤਾਂ ਡੈਡੀ ਥੱਲੇ ਰੱਖਣੇ ਨੇ ਦੋਨੋਂ, ਪਰ ਇਹ ਆ ਵੀ ਮਿੱਟੀ ਪਾ ਕੇ ਲੈ ਜਾਂਗੇ ਥੱਲੇ। ਤੇ ਇਹ ਸਾਡੇ ਗਮਲੇ ਜਿਹੜੇ ਖਰਾਬ ਹੋ ਚੁੱਕੇ ਨੇ, 1 2 3 4 4, ਤੇ ਹੋਰ ਵੀ ਆਏ ਨੇ ਜਿਹੜੇ ਪੌਦੇ ਸੜ ਚੁੱਕੇ ਨੇ ਨਾ।
ਆੜੀ ਦੀ ਸਾਨੂੰ ਵੀ ਮਿੱਟੀ ਜਿਹੜੀ ਬਚੇਗੀ ਨਾ, ਜਿਹੜੀ ਮਿੱਟੀ ਬਚੇਗੀ,
ਠੀਕ ਹੈ।
ਉਹ ਦੇਖਿਓ ਜੇ ਧਿਆਨ।
ਜਿਹੜੀ ਮਿੱਟੀ ਬਚੇਗੀ ਨਾ, ਉੱਥੇ ਰੱਖ ਦਿਓ, ਫਿਰ ਕੱਲ ਨੂੰ ਆਪਾਂ ਭਾਂਡੇ ਬਣਾਵਾਂਗੇ।
ਹਾਂ, ਭਾਂਡੇ ਪੁੱਤ ਇਹਨਾਂ ਮਿੱਟੀਆਂ ਦੇ ਨਹੀਂ ਬਣਦੇ ਸੋਹਣਿਆ।
ਬਣ ਜਾਂਦੇ ਨੇ ਬੇਟਾ, ਬੇਟਾ ਬਣ ਜਾਂਦੇ ਨੇ।
ਨਹੀਂ ਬਾਬੂ।
ਉਹ ਕੁਰਸੀ ਕਿਉਂ ਸੱਟਤੀ ਤੂੰ?
ਉਹ ਲਓ ਜੀ, ਆਪਾਂ ਇਹ ਵਿਛਾ ਲਈਏ।
ਮੈਂ ਨਾ ਤੇਰੀ ਐਸੀ ਢੂਈ ਕੁੱਟਾਂਗਾ ਨਾ।
ਇਹਦੀ ਹਾਈਟ ਵਾਹਵਾ ਹੀ ਏ ਪੀੜ੍ਹੀ ਜੀ ਦੀ।
ਹਾਈਟ ਬਹੁਤ ਹੈ ਜੀ।
ਡੈਡੀ ਕੁਰਸੀ ਤੇ ਬਹਿ ਗਏ। ਕਾਕੇ ਪਾਸਿਓ, ਮੈਂ ਵੀਡੀਓ ਬਣਾਉਣੀ ਸੀ, ਮੈਂ ਬਹਿਣਾ ਸੀ। ਤੇ ਇਹ ਜਿਹੜਾ ਬੂਟਾ ਇਹ ਥੱਲੇ ਹੀ ਰੱਖਣਾ ਆਪਾਂ, ਬਸ ਇਹ ਫਿੱਟ ਕਰਕੇ ਇਹ ਵੀ ਆਪਾਂ ਥੱਲੇ ਰੱਖਣਾ ਫਿੱਟ ਕਰਕੇ।
ਹਾਂ,
ਦੇਖੋ ਕਿੰਨਾ ਹੀ ਸੋਹਣਾ ਬੂਟਾ ਯਾਰ, ਦਿਲ ਕਰਦਾ ਫੋਟੋ ਖਿਚਾਉਣ ਨੂੰ।
ਪਰ ਐਗਜ਼ੈਕਟਲੀ ਸਾਡੇ ਕੋਲ ਇਹਦੇ ਨਾਲ ਹੈਗਾ ਹੈ।
ਐਗਜ਼ੈਕਟਲੀ ਹੈਗਾ ਉਹ।
ਉਹ ਵੇਖੋ।
ਅੱਛਾ ਜੀ।
ਹਾਂ, ਓਏ ਹੋ, ਇਹ ਲੋ।
ਤੇ ਆ ਮੱਲੜ ਵਾਲੀ ਮਿੱਟੀ ਅਸੀਂ ਸਪੈਸ਼ਲ ਲੈ ਕੇ ਆਏ ਸੀ, 50 ਰੁਪਏ ਦਾ ਪੂਰਾ ਕੱਟਾ।
ਕੱਟਾ।
ਦਿੰਦਾ ਨਹੀਂ ਸੀ ਹੈਗਾ ਡੈਡੀ ਮਿੱਟੀ,
ਟੱਡਾ।
ਅਰੇ ਬਸ।
ਆ ਬਹੁਤ ਆਕੜ ਗਿਆ ਸੀ।
ਫੇਰ
ਫਿਰ ਕੀ ਅਸੀਂ ਛੱਡ ਕੇ ਆ ਗਏ। ਕਿ ਆਖਰੀ ਵਾਰੀ ਤੈਨੂੰ ਪੁੱਛਨੇ ਆ ਵੀ ਤੂੰ ਕਰਨਾ ਠੀਕ ਹੈ, ਨਹੀਂ ਤਾਂ ਦੱਸ ਦੇ ਸਾਨੂੰ ਵੀ ਅਸੀਂ ਤੇਰੇ ਕੋਲ ਅੱਗੇ ਤੋਂ ਨਹੀਂ ਆਉਂਦੇ।
ਇਹ ਵੇਖ ਲੈ, ਸਾਡਾ ਭੱਜਦਾ ਪਿਆ।
ਫਿਰ ਕਹਿੰਦਾ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਲਈ ਟੁੱਟ ਗਈ
ਹੋਰ ਯਾਰ ਬੜਾ ਚੌੜਾ ਹੋਇਆ ਪਿਆ ਸੀ ਉਹਦੇ।
ਮੇਰੀ ਤੇ।
ਹੁਣ ਕੱਟੇ ਦੇ ਨਾਲ ਪੂਰਾ ਭਰ ਦਾਂਗੇ।
ਤੂੰ ਕੋਈ ਸ਼ਰਾਰਤ ਨਾ ਕਰ, ਉਹ ਰਹਿਣ ਦੇ।
ਇਹ ਸਜਾਵਟ ਵਾਲਾ ਬੂਟਾ ਅਸੀਂ ਸਪੈਸ਼ਲ ਲੈ ਕੇ ਆਏ ਸੀ ਵੀ ਆਪਾਂ ਨਾ ਥੱਲੇ ਵੀ ਹੁਣ ਬੂਟੇ ਲਾਈਏ ਥੋੜੇ ਥੋੜੇ ਜਿਹੇ ਸੋਹਣੇ ਸੋਹਣੇ ਜਿਹੇ।
ਹਾਂ।
ਪਰ ਇਹਦੇ ਲਈ ਗਮਲਾ ਥੋੜਾ ਜਿਹਾ ਸੋਹਣਾ ਜਿਹਾ ਲੈ ਕੇ ਆਣਾ ਸੀ, ਹੈ ਨਾ?
ਕੋਈ ਡਿਜ਼ਾਈਨ ਵਾਲਾ।
ਰੰਗਾਂ ਦਾ
ਹਾਂ, ਡਿਜ਼ਾਈਨ ਵਾਲਾ ਦੇਖੀ ਬੂਟਾ ਲੈ ਕੇ ਆਵਾਂਗੇ ਨਾ ਘੈਂਟ ਜਿਹਾ, ਫਿਰ ਡਿਜ਼ਾਈਨ ਵਾਲਾ ਲੈ ਕੇ ਆਵਾਂਗੇ।
ਯਾਰ ਪਾਪਾ, ਤੁਸੀਂ ਨਾਰਮਲੀ ਲਿਆਓ, ਨਾਲੇ ਮੇਰੇ ਬਰਥਡੇ ਤੇ ਕਲਰ ਗਿਫਟ ਕਰ ਦਿਓ, ਫਿਰ ਮੈਂ ਉੱਤੇ ਇੱਕ ਸੋਹਣਾ ਜਿਹਾ ਆਰਟ ਕਰਾਂਗੀ।
ਠੀਕ ਹੈ ਬਾਬੂ, Okay, thank you.
okay.
ਉਹ ਐ ਜੀ
ਸੋਹਣਾ।
ਲੈਮਨ ਗਰਾਸ ਕਿੱਡੇ ਹੀ ਹੋ ਗਿਆ ਉੱਧਰ ਵੀ।
ਆਓ ਯਾਰ, ਲੈਮਨ ਗ੍ਰਾਸ ਮੈਂ ਤਾਂ ਹੁਣ ਦੇਖਿਆ। ਓਏ, ਉਹ ਤਾਂ ਛੱਤ ਨੂੰ ਲੱਗ ਗਿਆ ਭਰਾਵਾ ਲੈਮਨ ਗ੍ਰਾਸ, ਮੈਂ ਤਾਂ ਹੁਣ ਦੇਖਿਆ ਮੰਨੀ।
ਵਢਾਈ ਕਰਨੀ ਪੈਣੀ ਇਹਦੀ ਹੁਣ।
ਬੱਲੇ ਬੱਲੇ।
ਲੈ, ਆਦਾ ਛੱਤ ਨੂੰ ਲੱਗ ਗਿਆ
ਬੰਨਿਆ ਨਾ ਬੰਨਿਆ ਖਿੱਲੇ ਨੂੰ ਪਾਣੀ ਪੂਣੀ ਪਿਆ ਦੇ ਜੰਗਲ ਚੱਲ ਗਿਆ।
ਹੂੰ
ਤਾਂ ਹੀ ਤੇ ਮੈਂ ਕਹਿ ਰਹੀ ਹਾਂ ਕਿ ਨਾ ਉਹ ਆਪਾਂ ਨਾ ਰੋਜ਼ ਐਵੇਂ ਦੀ ਵੀਡੀਓ ਬਣਾਵਾਂਗੇ, ਐਵੇਂ ਦੀ ਰੋਜ਼।
ਲਓ ਜੀ। ਆਹੋ, ਰੋਜ਼ ਹੀ ਕਹਿਣ ਲੱਗ ਪੈਂਦੀ ਏਦਾਂ ਦੀ ਵੀਡੀਓ ਬਣਾਈਏ।
ਹਾਂ, ਰੋਜ਼। ਤੇ ਫਿਰ ਪਾਪਾ ਨਾ ਉਹਨੂੰ ਜੋੜ ਦੇਣਗੇ ਤੇ ਆਪਾਂ ਨਾ ਫਿਰ ਇੰਸਟਾਗ੍ਰਾਮ ਤੇ, YouTube ਤੇ।
ਠੀਕ ਹੈ, ਠੀਕ। ਲੇਟ ਹੋ ਗਈ ਬਹੁਤ ਜ਼ਿਆਦਾ, ਠੀਕ ਹੈ, ਬਹੁਤ ਜ਼ਿਆਦਾ ਲੇਟ ਬੋਲਦੀ। ਤੇ ਹੁਣ ਆਪਾਂ ਪਾਣੀ ਵੀ ਫਟਾਫਟ ਦੇ ਰਹੇ ਹਾਂ। ਸਾਰੇ ਪੌਦੇ ਪੈਕ ਹੋ ਚੁੱਕੇ ਨੇ ਤੇ ਇਹ ਜਿਹੜਾ ਇਹ ਗਮਲਾ ਬਚ ਗਿਆ, ਉਹ ਗਮਲਾ ਠੀਕ ਹੈ, ਤੇ ਉਹ ਪਲਾਸਟਿਕ ਦੇ ਗਮਲੇ ਉਹ, ਤੇ ਇੱਧਰ ਵੀ ਦੋ ਤਿੰਨ ਗਮਲੇ ਹੋਰ ਨੇ ਜਿਨ੍ਹਾਂ ਚੋਂ ਮਿੱਟੀ ਕੱਢ ਕੇ ਤੇ ਨਵੇਂ ਬੂਟੇ ਲੱਗਣੇ ਨੇ।
ਮੈਨੂੰ ਹਟ ਜਾ ਪਛਾਣ।
ਤੇ ਉਹ ਬੂਟੇ ਆਪਾਂ ਦੇਖਦੇ ਹਾਂ, ਬੀਜ ਲੈ ਕੇ ਆਵਾਂਗੇ। ਠੀਕ ਹੈ ਡੈਡੀ, ਬੀਜ ਲਿਆਵਾਂਗੇ।
ਮੈਨੂੰ ਮੈਂ ਚਪੇੜਾਂ ਛੱਡਾਂਗਾ ਨਾ ਕਰ ਤਲਬ ਤੂੰ।
ਨੰਨੇ ਨਾ ਪੁੱਤ, ਨਾ ਕਰ ਯਾਰ।
ਨਹੀਂ, ਮੈਂ ਮਿੱਟੀ ਪਾ ਰਹੀ ਹਾਂ। ਅੱਛੀ
ਉਹ ਗੰਦੇ ਕੰਮ, ਮਿੱਟੀ ਗੂੰ ਵਾਲੀ ਨਾ ਟੱਟੀ ਤੇ ਬਿੱਲੀ ਦੀ ਟੱਟੀ ਏ,
ਨੰਨੂ ਨਾ ਬੇਟਾ।
ਅੱਛੀ।
ਹਾਂ, ਵੇਖ ਲੈ ਫਿਰ।
ਲੱਗੇਗਾ ਪਤਾ ਬਿੱਲੀ ਮੁਸ਼ਕ ਰਾਤ ਨੂੰ ਆਏਗੀ, ਰਾਤ ਨੂੰ ਮੁਸ਼ਕ ਆਏਗੀ ਟੱਟੀ ਦੀ, ਲੱਗੇਗਾ ਪਤਾ ਤੈਨੂੰ।
ਹਾਂ ਹਾਂ, ਲੈ ਨਜ਼ਾਰੇ, ਲੈ ਨਜ਼ਾਰੇ। ਹਾਂ ਹਾਂ, ਲੈ ਨਜ਼ਾਰੇ।
ਹੱਥ ਤੇਰੀ ਗੰਦੇ ਹੱਥ ਮਿੱਟੀ ਵਾਲੇ।